ਤੇ ਬਾਈ, ਜਿੰਨਾ ਕੰਮ ਆ ਸਾਰਾ ਖੇਤੀ ਦਾ ਊਠਾਂ ਨਾਲ ਹੀ ਕਰਦੇ?
ਹਾਂਜੀ, ਰਾਜਸਥਾਨ ਇੱਥੇ ਸਾਡੇ ਏਰੀਏ 'ਚ ਲਗਭਗ ਊਂਟਾਂ ਨਾਲ ਹੀ।
ਠੀਕ ਹੈ। ਤੇ ਕੀ ਕੀ ਕੰਮ ਕਰਦੇ ਹੋ ਇਹਨਾਂ ਤੋਂ?
ਇਹਨਾਂ ਤੋਂ ਕਈ ਪੁਰਾਣੇ ਬਜ਼ੁਰਗ ਹੈ, ਉਹ ਬਿਜਾਈ ਵੀ ਕਰਦੇ ਆ ਅੱਜ ਕੱਲ੍ਹ। ਮਸ਼ੀਨਾਂ ਤੋਂ ਘੱਟ ਕਰਦੇ ਆ ਉਹ। ਤੇ ਆਪਣੇ ਹਲਵਾ ਵੀ, ਜਿਵੇਂ ਆਪਣੇ ਕਚਰਾ ਕੁਚਰਾ ਕੱਢਣਾ ਹੋਵੇ, ਉਹ ਕਰਦੇ ਆ। ਪੱਠਾ ਨੀਰਾ ਲੈ ਕੇ ਜਾਂਦੇ ਘਰ ਨੂੰ, ਉਹ ਵੀ ਇਹਨਾਂ ਤੇ ਲੈ ਕੇ ਜਾਂਦੇ ਆ।
ਤੇ ਜਿਵੇਂ ਹੁਣ ਤੁਸੀਂ ਸਰ੍ਹੋਂ ਵੱਢ ਰਹੇ ਹੋ, ਸਰ੍ਹੋਂ ਦਾ ਟਾਈਮ ਚੱਲ ਰਿਹਾ, ਪਿੱਛੇ ਮੈਂ ਬਾਈ ਨੂੰ ਕਹੂੰਗਾ ਦਿਖਾ ਦੇਣ, ਇਹ ਸਰ੍ਹੋਂ ਵੱਢ ਰਹੇ ਸੀ ਜਦੋਂ ਅਸੀਂ ਆਏ।
ਊਂਟਾਂ ਨਾਲ।
ਤੇ ਇੱਕ ਚੀਜ਼ ਹੋਰ ਦੱਸ ਦਿਆਂ ਮੈਂ, ਜਿਹੜਾ ਰਾਜਸਥਾਨ ਦਾ ਇਲਾਕਾ, ਉਹ ਪਾਣੀ ਨੂੰ ਲੈ ਕੇ ਕਿਤੇ ਨਾ ਕਿਤੇ ਪਿਛੜਿਆ ਹੋਇਆ ਇਲਾਕਾ। ਇੱਥੇ ਪਾਣੀ ਦੀ ਜਿਹੜੀ ਘਾਟ ਆ, ਉਹ ਸਦਾ ਤੋਂ ਬਣੀ ਵੀ ਹੈ। ਇਸ ਕਰਕੇ ਊਠਾਂ ਨੂੰ ਜ਼ਿਆਦਾ ਅਹਿਮੀਅਤ ਦਿੰਦੇ ਆ, ਕਿਉਂਕਿ ਇਹਨੂੰ ਜਦੋਂ ਇੱਕ ਵਾਰੀ ਇਹ ਰੱਜਵਾਂ ਪਾਣੀ ਪਿਆ ਦੇਣ ਤਾਂ ਕਿੰਨੇ, 2-3 ਦਿਨ ਲੋੜ ਨਹੀਂ ਪਿਆਉਣ ਦੀ? ਕਿੰਨੇ ਦਿਨ?
2-3 ਦਿਨ ਲਗਭਗ ਰਹਿ ਜਾਂਦੇ ਆ। ਹੁਣ ਤਾਂ ਪੀਂਦਾ ਡੇਲੀ ਹੈ, ਪਰ ਪੀ ਰਹਿ ਜਾਂਦਾ ਜ਼ਿਆਦਾ ਹੈ।
ਠੀਕ ਹੈ। ਤੇ ਦਰਸ਼ਕੋ, ਇੱਕ ਚੀਜ਼ ਹੋਰ ਦੱਸ ਦਈਏ, ਦੁੱਧ ਹੁੰਦਾ ਊਠਣੀ ਦਾ, ਉਹ ਵੀ ਕਾਫੀ ਸਿਹਤ ਪੱਖੋਂ ਲਾਹੇਵੰਦ ਹੁੰਦਾ। ਉਹਦੇ ਬਾਰੇ ਵੀ ਆਪਾਂ ਬਾਈ ਤੋਂ ਜਾਣਕਾਰੀ ਲੈਂਦੇ ਹਾਂ ਤੇ ਕਾਫੀ ਮਹਿੰਗਾ ਵੀ ਵਿਕਦਾ ਹੈ, ਉਹਦੇ ਬਾਰੇ ਹੋਰ ਦੱਸੋ ਦਰਸ਼ਕਾਂ ਨੂੰ।
ਇਹਦਾ ਦੁੱਧ ਜੀ ਸਭ ਤੋਂ ਜ਼ਿਆਦਾ ਸ਼ੂਗਰ ਦਾ ਰੋਗ ਹੁੰਦਾ ਨਾ, ਉਸ 'ਚ ਬਹੁਤ ਕਾਰਗਰ ਹੁੰਦਾ ਹੈ।
ਠੀਕ ਹੈ।
ਉਸ ਨੂੰ ਸਭ ਤੋਂ ਜ਼ਿਆਦਾ ਕੰਟਰੋਲ ਕਰਦਾ ਹੈ।
ਠੀਕ ਹੈ। ਕੀ ਰੇਟ ਵਿਕ ਜਾਂਦਾ?
ਰੇਟ ਤਾਂ ਲਮਸਮ ਇਹਦਾ 200, 250, 300 ਤੱਕ ਮਿਲ ਜਾਂਦਾ ਹੈ ਜੀ। ਆਪਣੇ ਇੱਥੇ ਮਿਲਦਾ ਨਹੀਂ, ਘੱਟ ਮਿਲਦਾ ਹੈ। ਬੀਕਾਨੇਰ ਇਹਦੀ ਡੇਅਰੀ ਹੈ ਸਪੈਸ਼ਲ, ਉੱਥੇ ਦੁੱਧ ਮਿਲਦਾ ਹੈ ਇਹਦਾ।
ਠੀਕ ਹੈ। ਇਹ ਵੀ ਤੁਹਾਨੂੰ ਦੁੱਧ ਦਿਖਾਉਂਦੇ ਆ ਵੀ ਕਿਹੋ ਜਿਹਾ ਕੁ ਹੁੰਦਾ। ਦੇਖੋ ਕਿੰਨਾ ਗਾੜ੍ਹਾ ਦੁੱਧ ਹੈ। ਇਹ ਊਠਣੀ ਦਾ ਦੁੱਧ ਹੈ। ਇਹਦੀ ਹੁਣ ਇਹ ਚਾਹ ਬਣਾਉਣਗੇ ਤੇ ਉਹ ਵੀ ਤੁਹਾਨੂੰ ਦਿਖਾਵਾਂਗੇ ਤੇ ਕਾਫੀ ਲਾਹੇਵੰਦ ਹੁੰਦਾ ਹੈ।
ਹੁੰਦੀ ਹੈ ਇਸ 'ਚ।
ਫੈਟ ਵੀ। ਕੀ ਰੇਟ ਵਿਕਦਾ ਹੈ?
300 ਰੁਪਏ। 300 ਰੁਪਏ।
300 ਰੁਪਏ ਆਮ ਵਿਕ ਜਾਂਦਾ।
ਹਾਂ।
ਠੀਕ ਹੈ। ਤੇ ਬਾਈ, ਇੱਕ ਚੀਜ਼ ਹੋਰ ਦੱਸੋ, ਜਿਵੇਂ ਉਹ ਊਠਣੀ ਆ ਤੇ ਕਿੰਨੇ ਕੁ ਚਿਰ ਤੋਂ ਬੱਚਾ ਲੈ ਆਉਂਦੀ ਹੈ, ਵਿਆਉਂਦੀ ਹੈ?
ਹਾਂਜੀ, ਊਠ ਹੈ। ਇਹ ਲਗਭਗ ਜੀ ਇਹਦਾ ਹੀ ਹੁੰਦਾ ਹੈ ਪੀਰੀਅਡ ਕੱਲ 13 ਮਹੀਨਾ, 13 ਦਿਨ ਕਹਿੰਦੇ ਆ, ਤੇ ਇੰਨਾ ਲੰਬਾ ਚੱਲਦਾ ਹੈ।
ਤੇ ਇੱਕ ਚੀਜ਼ ਹੋਰ ਮੈਂ ਤੁਹਾਨੂੰ ਦੱਸ ਦਿਆਂ, ਅੱਜ ਜਿਹੜੀ ਭਾਰਤ ਪਾਕਿਸਤਾਨ ਜਿਹੜੀ ਸਰਹੱਦ ਆ, ਜੇ ਰਾਜਸਥਾਨ ਦੀ ਸਰਹੱਦ ਦੀ ਗੱਲ ਕਰੀਏ, ਇੰਡੋ ਪਾਕ ਬਾਰਡਰ ਦੀ, ਤਾਂ ਉੱਥੇ ਜਿਹੜੇ ਫੌਜੀ ਲੋਕ ਆ, ਆਪਣੇ ਮਿਲਟਰੀ ਵਾਲੇ ਲੋਕ ਆ, ਉਹਨਾਂ ਨੂੰ ਵੀ ਜਦੋਂ ਗਸ਼ਤ ਕਰਦੇ ਆ ਤਾਂ ਊਠਾਂ ਦੇ ਉੱਤੇ ਹੀ ਕਰਦੇ ਆ। ਪਰ ਅੱਜ ਦਾ ਜਿਹੜਾ ਸਮਾਂ ਚੱਲ ਰਿਹਾ, ਮੈਂ ਤੁਹਾਨੂੰ ਦੱਸ ਦਿਆਂ ਇੱਕ ਚੀਜ਼ ਹੋਰ ਵੀ 2 ਤੋਂ 3 ਸਾਲਾਂ ਤੋਂ ਜਿਹੜੇ ਆਂਕੜੇ ਆਏ ਆ, ਉਹਨਾਂ ਦੇ ਵਿੱਚ ਪਾਕਿਸਤਾਨ ਵਾਲਿਆਂ ਪਾਸੇ ਊਠ ਦੀ ਆ ਜਿਹੜੀ ਤਾਦਾਦ ਆ ਊਠਾਂ ਦੀ, ਉਹ ਵਧੀ ਆ ਤੇ ਆਪਣੇ ਇੰਡੀਆ ਵਾਲੇ ਪਾਸੇ ਊਠਾਂ ਦੀ ਤਾਦਾਦ ਆ, ਉਹ ਘਟੀ ਆ। ਤਾਂ ਅੱਜ ਕਿਤੇ ਨਾ ਕਿਤੇ ਸੁਰੱਖਿਆ ਦੇ ਮਾਮਲੇ 'ਚ ਗੱਲ ਕਰੀਏ, ਚਾਹੇ ਰਾਜਸਥਾਨ ਦੇ ਵਿੱਚ ਗੱਲ ਕਰੀਏ, ਇਹਨਾਂ ਨੂੰ ਸੰਭਾਲਣ ਦੀ ਤੇ ਇਹਨਾਂ ਦੀ ਸਾਰ ਦੀ ਕਿਤੇ ਨਾ ਕਿਤੇ ਲੋੜ ਆ। ਤੇ ਇੱਕ ਚੀਜ਼ ਇਹਨਾਂ ਲੋਕਾਂ ਦੀ ਹੋਰ ਖੂਬੀ ਦੱਸ ਦਈਏ ਵੀ ਜਦੋਂ ਅਸੀਂ ਆਏ ਤਾਂ ਇਹ ਸਰ੍ਹੋਂ ਆ ਜਿਹੜੀ ਉਹ ਹੱਥੀਂ ਵੱਢ ਰਹੇ ਸੀ, ਯਾਨੀ ਇਹ ਹੱਥੀਂ ਕਿਰਤ ਕਰਨ ਦੇ ਉੱਤੇ ਜ਼ਿਆਦਾ ਵਿਸ਼ਵਾਸ ਰੱਖਦੇ ਆ। ਦੋਸਤੋ, ਜਿਹੜੀ ਰਾਜਸਥਾਨ ਸਰਕਾਰ ਆ, ਉਹਨਾਂ ਨੇ ਇਹਦੀ ਪ੍ਰਜਾਤੀ ਵਿਲੁਪਤ ਨਾ ਹੋਵੇ, ਇਹਨੂੰ ਆਪਾਂ ਸੰਭਾਲ ਕੇ ਰੱਖੀਏ, ਉਹਦੇ ਲਈ ਵੀ ਇੱਕ ਅਹਿਮ ਕਦਮ ਰਾਜਸਥਾਨ ਸਰਕਾਰ ਨੇ ਚੱਕਿਆ ਹੋਇਆ। ਉਹਦੇ ਬਾਰੇ ਵੀ ਆਪਾਂ ਬਾਈ ਤੋਂ ਜਾਣਕਾਰੀ ਲੈਂਦੇ ਹਾਂ। ਦੱਸੋ ਬਾਈ ਜੀ।
ਇਸ 'ਚ ਜਿਵੇਂ ਆ ਵਿਆਉਂਦੀ ਹੈ ਨਾ ਜਦੋਂ, ਤਾਂ ਰਾਜਸਥਾਨ ਸਰਕਾਰ ਵੱਲੋਂ ਮਾਲਿਕ ਨੂੰ ਆਰਥਿਕ ਸਹਿਯੋਗ 10,000 ਰੁਪਏ ਇਹਦਾ ਸਰਕਾਰ ਵੱਲੋਂ ਮਿਲਦਾ ਹੈ।
ਦਿੱਤਾ ਜਾਂਦਾ।
ਦਿੱਤਾ ਜਾਂਦਾ।
ਤਾਂ ਕਿ ਇਹਨਾਂ ਨੂੰ ਆਪਾਂ ਬਰਕਰਾਰ ਰੱਖ ਸਕੀਏ।
ਹਾਂ, ਰੱਖ ਸਕੀਏ।
ਤਾਂ ਦੋਸਤੋ, ਇਹ ਸੀ ਊਠਾਂ ਨੂੰ ਲੈ ਕੇ ਰਾਜਸਥਾਨ ਦੇ ਵਿੱਚ ਇੱਕ ਵੀਡੀਓ, ਤੇ ਉਮੀਦ ਕਰਦੇ ਹਾਂ ਵੀਡੀਓ ਨੂੰ ਤੁਸੀਂ ਪਸੰਦ ਕਰੋਗੇ, ਤੇ ਵੀਡੀਓ ਚੰਗੀ ਲੱਗੇ ਤਾਂ ਵੀਡੀਓ ਨੂੰ ਲਾਈਕ ਤੇ ਸ਼ੇਅਰ ਜ਼ਰੂਰ ਕਰਿਓ। ਜਿਉਂਦੇ ਵਸਦੇ ਰਹੋ, ਦਾਤਾ ਜੀ ਸਭ ਨੂੰ ਖੁਸ਼ ਰੱਖਣ।